ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਲੇਟੈਸਟ ਕਲੈਕਸ਼ਨ ਲੈ ਕੇ ਆਏ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਨਵੀਂ ਕਲੈਕਸ਼ਨ ਹੈ। ਪਹਿਲੀ ਵਾਰ ਤੁਸੀਂ ਇਹ ਕਲੈਕਸ਼ਨ ਦੇਖ ਰਹੇ ਹੋਵੋਗੇ। ਐਦਾਂ ਦੀਆਂ ਕਲੈਕਸ਼ਨ ਤੁਹਾਨੂੰ ਚੰਡੀਗੜ੍ਹ ਤੇ ਪਟਿਆਲੇ ਵਰਗੇ ਸ਼ਹਿਰਾਂ ਤੋਂ ਹੀ ਮਿਲਦੀਆਂ ਨੇਗੀਆਂ, ਜਿਹੜੀਆਂ ਆਪਾਂ ਤੁਹਾਡੇ ਲਈ ਲੇਟੈਸਟ ਕਲੈਕਸ਼ਨ ਲੈ ਕੇ ਆ ਰਹੇ ਹਾਂ। ਨਵੀਆਂ ਨਵੀਆਂ ਚੀਜ਼ਾਂ ਨੇ ਜੀ ਤੇ ਨਵੇਂ ਨਵੇਂ ਪ੍ਰਿੰਟ ਨੇ, ਜੋ ਚੁਣ ਚੁਣ ਕੇ ਤੁਹਾਡੇ ਲਈ ਅਸੀਂ ਲੈ ਕੇ ਆ ਰਹੇ ਹਾਂਗੇ, ਤਾਂ ਜੋ ਮੇਰੀਆਂ ਸੋਹਣੀਆਂ ਸੋਹਣੀਆਂ ਭੈਣਾਂ ਸੋਹਣੇ ਸੋਹਣੇ ਸੂਟ ਤੇ ਛੋਟੇ ਸ਼ਹਿਰਾਂ ਤੋਂ ਵੀ ਪਾ ਸਕਣ। ਤੇ ਕਿਉਂਕਿ ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਥੋੜਾ ਜਿਹਾ ਆਮ ਐਦਾਂ ਦੇ ਜਿਹੜੇ ਪ੍ਰਿੰਟ ਹੁੰਦੇ ਨੇ, ਐਦਾਂ ਦੇ ਜਿਹੜੇ, ਕਿਉਂਕਿ ਪ੍ਰਿੰਟ ਸੂਟ ਨੇ ਜਿਹੜੇ ਬਹੁਤ ਕੋਸਟਲੀ ਕੋਸਟਲੀ ਪਏ ਨੇਗੇ। ਜਿਹੜੀਆਂ ਭੈਣਾਂ ਲੈਂਦੀਆਂ ਨੇ, ਉਹਨਾਂ ਨੂੰ ਤਾਂ ਦੇਖੋ ਪਤਾ ਹੈਗਾ ਵੀ ਬਹੁਤ ਜ਼ਿਆਦਾ ਮਹਿੰਗੇ ਤੋਂ ਮਹਿੰਗੇ ਪ੍ਰਿੰਟ ਸੂਟ ਵੀ ਪਏ ਨੇਗੇ। ਤੇ ਬਾਕੀ ਆਪਾਂ ਨੂੰ ਕਈ ਵਾਰ ਇਹ ਹੁੰਦਾ ਵੀ ਪ੍ਰਿੰਟ ਸੂਟ ਇੰਨਾ ਮਹਿੰਗਾ ਤੇ ਬਹੁਤ ਕੋਸਟਲੀ ਪਏ ਨੇ, ਆਪਾਂ ਫਿਰ ਵੀ ਨਾਰਮਲ ਰੇਂਜ ਦੇ ਵਿੱਚ ਤੁਹਾਡੇ ਲਈ ਲੈ ਕੇ ਆਉਂਦੇ ਆਂਗੇ, ਵਧੀਆ ਮਿਲ ਦਾ ਮਾਲ ਲੈ ਕੇ ਆਉਂਦੇ ਹਾਂ, ਤਾਂ ਜੋ ਤੁਹਾਡੇ ਤੱਕ ਵਧੀਆ ਵਧੀਆ ਚੀਜ਼ਾਂ ਪਹੁੰਚ ਸਕਣ ਤੇ ਤੁਸੀਂ ਵਧੀਆ ਵਧੀਆ ਪ੍ਰਿੰਟ ਪਾ ਸਕੋ। ਕਿਉਂਕਿ ਆਮ ਦੁਕਾਨਾਂ ਤੋਂ ਐਦਾਂ ਦੀਆਂ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ, ਨਾ ਹੀ ਆਮ ਨਾਰਮਲ ਸ਼ਹਿਰਾਂ ਚੋਂ ਮਿਲਦੀਆਂ ਹੈਗੀਆਂ। ਵਧੀਆ ਸ਼ਹਿਰਾਂ ਚੋਂ ਹੀ ਵਧੀਆ ਪ੍ਰਿੰਟ ਤੇ ਐਦਾਂ ਵੱਡੇ ਵੱਡੇ ਸ਼ੋਰੂਮਾਂ ਚੋਂ ਐਦਾਂ ਦੇ ਪ੍ਰਿੰਟ ਤੁਹਾਨੂੰ ਮਿਲਦੇ ਆ, ਜੋ ਤੁਹਾਡੇ ਲਈ ਅਸੀਂ ਚੁਣ ਚੁਣ ਕੇ ਜਿੱਥੋਂ ਵੀ ਸਾਨੂੰ ਵਧੀਆ ਸਟਾਕ ਲੱਗਦਾ ਹੈਗਾ, ਅਸੀਂ ਵਧੀਆ ਮਿਲ ਚੋਂ ਲੈ ਕੇ ਆਉਂਦੇ ਹੈਗੇ ਤੁਹਾਡੇ ਲਈ। ਇਹ ਨਵਾਂ ਸਟੱਫ ਆਇਆ ਹੈਗਾ। ਸਭ ਤੋਂ ਪਹਿਲਾਂ ਚੱਲਦਾ ਚੱਲਦਾ ਸਟੱਫ ਹੁੰਦਾ ਜਿਹੜਾ ਸਾਰਾ ਵਧੀਆ A1 ਹੁੰਦਾ। ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਾਪੀਜ਼ ਬਣ ਜਾਂਦੀਆਂ ਨੇਗੀਆਂ, ਫਿਰ ਉਹ ਕਾਪੀ ਤੁਹਾਨੂੰ ਪਤਾ ਹੀ ਹੈਗਾ, ਹਰ ਇੱਕ ਮਿੱਲ ਬਣਾ ਦਿੰਦਾ ਹੈਗਾ, ਹਰ ਇੱਕ ਬ੍ਰਾਂਡ ਬਣਾ ਦਿੰਦਾ। ਇਹ ਨਾ ਜਿਵੇਂ ਜੂਟ ਵਰਗਾ ਹੁੰਦਾ ਹੈਗਾ, ਉਹ ਵਾਲਾ ਫੈਬਰਿਕ ਹੈਗਾ, ਜੂਟ ਨਹੀਂ ਹੈਗਾ ਇਹ, ਹੈਂਪ ਰੰਗ ਰਸ਼ੀਆ ਦਾ ਹੈਂਪ ਸਟੱਫ ਇਹਦਾ ਨਾਮ ਹੈਗਾ, ਹੈਂਪ ਲੀਲਨ। ਹੈਂਪ ਲੀਲਨ ਇਹ ਸਟੱਫ ਹੈਗਾ ਰੰਗ ਰਸ਼ੀਆ ਦਾ। ਕਾਟਨ ਦੀ ਰਿਕੁਆਇਰਮੈਂਟ, ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ, ਕਾਟਨ ਦੀ ਲਾਈਨਿੰਗ ਲੱਗੂਗੀ। ਬਾਕੀ ਜੇ ਤੁਹਾਨੂੰ ਜਿੱਦਾਂ ਦੀ ਵੀ ਪਸੰਦ ਆ, ਤੁਸੀਂ ਲਗਵਾ ਸਕਦੇ ਹੋ, ਬਟ ਇਹਦੇ ਵਿੱਚ ਜਿਹੜੀ ਲੱਗਣੀ ਹੈਗੀ ਉਹ ਕਾਟਨ ਦੀ ਲਾਈਨਿੰਗ ਲੱਗੂਗੀ, ਦੂਜੀ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਜਿਹੜੀਆਂ ਭੈਣਾਂ ਕਹਿੰਦੇ ਨੇ ਬਹੁਤ ਜ਼ਿਆਦਾ ਸਿਲਕੀ ਜਿਹਾ ਸੂਟ ਅਸੀਂ ਪਾ ਕੇ ਪਸੰਦ ਨਹੀਂ, ਸਾਨੂੰ ਪਸੰਦ ਨਹੀਂ ਆਉਂਦਾ, ਉਹ ਇਦਾਂ ਦੇ ਸੂਟ ਲੈ ਸਕਦੀਆਂ ਨੇ। ਤੇ ਪਿਓਰ ਮਸ਼ਲੀਨ ਦੀ ਇਹਦੀ ਬਾਟਮ ਰਹੂਗੀ। ਇਹਦੀ ਪਿਓਰਟੀ ਦਾ ਪਤਾ ਇਹਦੀ ਕੰਨੀ ਤੋਂ ਲੱਗੂਗਾ ਪ੍ਰੋਪਰ। ਇਹਦੀ ਕੰਨੀ ਦੇਖੋ, ਫਿਨਿਸ਼ਿੰਗ ਕੰਨੀ ਤੋਂ ਹੀ ਪਤਾ ਚੱਲ ਜਾਂਦਾ ਹੁੰਦਾ ਹੈਗਾ। ਜਿਹੜੇ ਮਿੱਲ ਦਾ ਮਾਲ ਵਧੀਆ ਹੁੰਦਾ, ਉਹਦੀ ਜਿਹੜੀ ਕੰਨੀ ਹੁੰਦੀ ਹੈ, ਉਹਦੀ ਫਿਨਿਸ਼ਿੰਗ ਹੁੰਦੀ ਹੈ। ਜਿਵੇਂ ਵਰਕ ਵਾਲੇ ਸੂਟ ਦੇ ਉੱਤੇ ਕਿਸੇ ਵੀ ਕਾਰੀਗਰ ਦਾ ਵਰਕ ਦੇਖਣਾ ਤੁਸੀਂ ਤਾਂ ਉਹਦੇ ਕੱਟ ਵਰਕ ਤੋਂ ਉਹਦੀ ਫਿਨਿਸ਼ਿੰਗ ਦਾ ਪਤਾ ਚੱਲੂਗਾ। ਐਦਾਂ ਹੀ ਸਟੱਫ ਦੀ ਜਿਹੜੀ ਪਿਓਰਟੀ ਹੁੰਦੀ ਹੈਗੀ, ਕਿਉਂਕਿ ਮੈਂ ਕੋਈ ਗੱਲ ਆਪਣੇ ਦਿਲ 'ਚ ਨਹੀਂ ਰੱਖਦੀ ਹੁੰਦੀ, ਮੈਂ ਆਮ ਭੈਣਾਂ ਨੂੰ ਦੱਸਦੀ ਹੁੰਦੀ, ਤੁਸੀਂ ਜਿਹੜੇ ਸਟੱਫ ਦੀ ਪਿਓਰਟੀ ਹੁੰਦੀ ਉਹਦੀ ਕੰਨੀ ਤੋਂ ਪਤਾ ਚੱਲਦੀ ਹੁੰਦੀ ਹੈ, ਵਰਕ ਦੀ ਪਿਓਰਟੀ ਹੁੰਦੀ ਹੈਗੀ ਜਿਹੜੀ ਉਹਦੇ ਕੱਟ ਵਰਕ ਤੋਂ ਪਤਾ ਚੱਲਦੀ ਹੁੰਦੀ ਹੈ। ਫਰਸਟ ਕਲਰ ਇਹ ਹੋ ਗਿਆ। ਇਹਦੇ ਵਿੱਚ ਦੋ ਦੋ ਸੂਟ ਤੁਹਾਨੂੰ ਮਿਲ ਜਾਣਗੇ, ਸਿਰਫ ਚਾਰ ਕਲਰ ਪ੍ਰਿੰਟ ਹੀ ਨੇਗੇ ਆਪਣੇ ਕੋਲੇ। ਇੰਨੇ ਕੁ ਜ਼ਿਆਦਾ ਸੋਹਣੇ ਨੇ ਨਾ, ਕੋਈ ਵੀ ਸੂਟ ਤੁਹਾਡਾ ਦਿਲ ਨਹੀਂ ਕਰਨਾ ਵੀ ਆਪਾਂ ਛੱਡ ਦਾਂਗੇ। ਐਦਾਂ ਲੱਗ ਰਿਹਾ ਜਿਵੇਂ ਬਾਗ ਦੇ ਵਿੱਚ ਖੜੇ ਹੋਈਏ। ਦੇਖੋ, ਇੰਨਾ ਕੁ ਸੋਹਣਾ ਫੈਬਰਿਕ ਹੈ, ਵਾਹ ਕਮਾਲ ਹੈ, ਤੇ ਇੰਨਾ ਕੁ ਸੋਹਣਾ ਪ੍ਰਿੰਟ ਹੈ, ਜਿੱਦਾਂ ਬਾਗ ਦੇ ਵਿੱਚ ਆਪਾਂ ਖੜੇ ਹੁੰਨੇ ਆ ਨਾ, ਉਹ ਚੀਜ਼ਾਂ ਨੇਗੀਆਂ। ਇੰਨਾ ਫੈਬਰਿਕ ਵੀ ਵਾ ਕਮਾਲ ਹੈ ਜੀ, ਇੰਨਾ ਕੁ ਸੋਹਣਾ ਫੈਬਰਿਕ ਹੈ, ਤੁਸੀਂ ਮੰਗਵਾਓਗੇ, ਮੈਨੂੰ ਪੂਰੀ ਸ਼ਿਓਰਟੀ ਹੈ ਕਿ ਤੁਸੀਂ ਦੁਬਾਰਾ ਰਿਪੀਟ ਕਰੋਗੇ। ਇਹ ਚੀਜ਼ਾਂ ਤੁਸੀਂ ਦੁਬਾਰਾ ਮੰਗਵਾਓਗੇ, ਤੁਸੀਂ ਕਹੋਗੇ ਜੀ ਸਾਨੂੰ ਇਹ ਦੁਬਾਰਾ ਸੂਟ ਇੱਦਾਂ ਦੇ ਚਾਹੀਦੇ ਚਾਹੀਦੇ ਨੇ। ਬਟ ਜਿਹੜੇ ਪ੍ਰਿੰਟ ਸੂਟ ਹੁੰਦੇ ਨੇਗੇ, ਉਹ ਕਦੇ ਵੀ ਦੁਬਾਰਾ ਰਿਪੀਟ ਨਹੀਂ ਹੁੰਦੇ ਹੈਗੇ। ਪ੍ਰਿੰਟ ਤਾਂ ਸੇਮ ਬਿਲਕੁਲ ਵੀ ਰਿਪੀਟ ਨਹੀਂ ਹੁੰਦੇ ਹੈਗੇ। ਦੇਖੋ, ਸਟੱਫ ਤਾਂ ਹੁਣ ਜਦੋਂ ਆ ਹੀ ਗਿਆ, ਨਵਾਂ ਨਵਾਂ ਆਂਦਾ ਰਹੂਗਾ, ਨਵੇਂ ਨਵੇਂ ਪ੍ਰਿੰਟ ਆਉਂਦੇ ਰਹਿਣਗੇ। ਜਿੱਦਾਂ ਕੱਲ ਬਰਬਰੀ ਦੇ ਸੂਟਾਂ ਦੀ ਆਪਾਂ ਨੇ ਵੀਡੀਓ ਪਾਈ ਸੀ, ਭੈਣਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਸਾਰੇ ਸੋਲਡ ਆਊਟ ਰਹੇ ਸੀਗੇ। ਉਸ ਤੋਂ ਬਾਅਦ ਆਪਾਂ ਦੁਬਾਰਾ ਰੀਸਟਾਕ ਕੀਤੇ, ਅੱਜ ਉਹ ਸੂਟ ਉਹੀ ਪ੍ਰਿੰਟ ਮਿਲ ਗਏ, ਬਟ ਇਹ ਨਹੀਂ ਮਿਲਣਗੇ ਹੈਗੇ, ਇਹਨਾਂ ਦੇ ਵਿੱਚ ਸੇਮ ਨਹੀਂ ਮਿਲੂਗਾ ਤੁਹਾਨੂੰ। ਤੇ ਇਹਨਾਂ ਦੇ ਵਿੱਚ ਸਿਰਫ ਤੁਹਾਨੂੰ ਬਾਅਦ ਚ ਦੇਖੋ ਕਿੱਦਾਂ ਦੇ ਕਲਰ ਪ੍ਰਿੰਟ ਆਉਂਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਬਾਅਦ ਦੇ ਵਿੱਚ ਨਾ ਮੈਨੂੰ ਖੁਦ ਨੂੰ ਵੀ ਐਦਾਂ ਲੱਗਦਾ ਹੁੰਦਾ ਕਿ ਉਹ ਚੀਜ਼ ਨਹੀਂ ਹੈ ਦੇ ਰਹੇ ਹੈਗੇ ਤੁਸੀਂ ਜਿਹੜੀ ਆਪਾਂ ਪਹਿਲੀ ਵਾਰ ਚ ਲੈ ਕੇ ਗਏ ਹੈਗੇ। ਇੰਨਾ ਕੁ ਜ਼ਿਆਦਾ ਵਧੀਆ ਇਹਨਾਂ ਦੇ ਕਲਰ ਪ੍ਰਿੰਟ ਹੁੰਦੇ ਨੇਗੇ। ਤੇ ਫਸਟ ਵਾਰ ਜੋ ਚੀਜ਼ ਆਂਦੀ ਹੈਗੀ, ਰੰਗ ਰਸ਼ੀਆ ਦੇ ਸੂਟ ਰਹਿਣਗੇ ਜੀ। ਤੇ ਇੱਕ ਮੈਂ ਨਾ ਲੀਲਨ ਕਾਟਨ ਦਾ ਸੂਟ ਪਾਇਆ ਸੀਗਾ, ਭੈਣਾਂ ਨੂੰ ਬਹੁਤ ਪਸੰਦ ਆਇਆ ਸੀ ਇਹ ਕਲਰ। ਭੈਣਾਂ ਨੇ ਮੈਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ ਸੀਗੇ ਜੀ ਇਦਾਂ ਦਾ ਸੂਟ ਚਾਹੀਦਾ ਹੈਗਾ, ਬਟ ਉਹ ਚੀਜ਼ ਤਾਂ ਨਹੀਂ। ਇਹ ਹੰਪ ਦੇ ਵਿੱਚ ਤੁਹਾਨੂੰ ਆਪਾਂ ਲੈ ਕੇ ਆ ਚੁੱਕੇ ਹੈਗੇ, ਹੰਪ ਲੀਲਨ ਦੇ ਵਿੱਚ ਇਹ ਵਾਲਾ ਸੂਟ, ਤੇ ਸੇਮ ਕਲਰ ਮਿਲ ਜੂਗਾ। ਇਹ ਚਾਰ ਕਲਰ ਪ੍ਰਿੰਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 1400 ਰੁਪਏ। ਆਪਣਾ ਨੰਬਰ ਹੈ 9253115036, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। Thank you ਜੀ।